ਬੇਰੀ ਸਾਹਿਬ, ਮੇਅਰ ਸਾਹਿਬ ਤਾਂ ਕਹਿ ਰਹੇ ਸਿਰਫ jalandhar 'ਚ ਦੋ ਹੀ ਸੜਕਾਂ ਟੁੱਟੀਆਂ ਹੋਈਆਂ, ਗੁਰੂ ਰਵਿਦਾਸ ਚੌਂਕ ਵਾਲੀ ਤੇ ਇੱਕ ਡਾਕਟਰ BR Ambedkar ਵਾਲੀ, ਬਾਕੀ ਸੜਕਾਂ ਅਸੀਂ ਬਣਾਤੀਆਂ ਸਾਰੀਆਂ।
ਦੇਖੋ, ਝੂਠ ਕਹਿਣਾ ਜਾਂ ਮੌਕੇ ਤੇ ਚੱਲ ਕੇ ਦੇਖਣਾ, ਅਸੀਂ ਇਹਨਾਂ ਨੂੰ ਸੜਕਾਂ ਦਿਖਾਉਂਦੇ ਆ ਵੀ ਸੜਕਾਂ ਦੇ ਕੀ ਕੀ ਹਾਲਾਤ ਨੇ।
jalandhar ਸ਼ਹਿਰ ਦੀ ਜਿਹੜੀ ਕਾਰਪੋਰੇਸ਼ਨ ਆ ਸਾਡੀ, ਇਸ ਤੋਂ ਜ਼ਿਆਦਾ ਨਲਾਇਕ, ਇਸ ਤੋਂ ਮਾੜੀ ਕਾਰਗੁਜ਼ਾਰੀ ਵਾਲੀ ਕਦੀ ਕੋਈ ਪਾਰਟੀ ਹੋਈ ਨਹੀਂ।
ਅੱਜ ਜੋ ਧਰਨਾ ਕਾਂਗਰਸ ਪਾਰਟੀ ਵੱਲੋਂ ਲਗਾਇਆ ਗਿਆ ਆ, ਉਹ ਧਰਨਾ ਲੋਕਾਂ ਦੀਆਂ ਮੁਸੀਬਤਾਂ
75 ਸਾਲਾਂ 'ਚ ਨਹੀਂ ਹੋਇਆ ਕਿ ਹਾਰੇ ਹੋਏ ਲੋਕਾਂ ਦਾ ਪੱਥਰ ਲੱਗਦਾ ਹੋਵੇ, ਜਿਨ੍ਹਾਂ ਨੇ ਟੈਂਡਰ ਪਾਸ ਕੀਤੇ ਹੋਣ, ਕਰਾਏ ਹੋਣ, ਜਿਨ੍ਹਾਂ ਨੇ ਐਸਟੀਮੇਟ ਬਣਾਏ ਹੋਣ, ਉਹ ਨੁਮਾਇੰਦਿਆਂ ਦਾ ਨਾਮ ਉਸ ਪੱਥਰ ਤੇ ਨਾ ਹੋਵੇ।
ਤੁਸੀਂ
ਔਰ ਅਸੀਂ ਤਾਂ ਇਹਨਾਂ ਨੂੰ ਰਿਕੁਐਸਟ ਕਰਕੇ ਥੱਕ ਚੁੱਕੇ ਹਾਂ ਕਿ ਸਿਰਫ ਸੋਸ਼ਲ ਮੀਡੀਆ ਤੇ ਕੰਮ ਨਾ ਕਰੋ, ਪ੍ਰੈਕਟੀਕਲੀ ਵੀ ਕੋਈ ਨਾ ਕੋਈ ਤੁਹਾਨੂੰ ਕੰਮ ਕਰਨਾ ਚਾਹੀਦਾ।
ਮੇਨ ਮੁੱਦੇ ਹੈਗੇ ਆ ਸਾਡੇ, ਜਿਹੜਾ ਜੀਵਨ ਸਾਡਾ ਚੱਲ ਰਿਹਾ, ਸਾਡੇ ਸੈਂਟਰ ਹਲਕਾ, ਨਾਰਥ ਹਲਕਾ, ਜਿਹੜੇ ਸਾਡੇ ਹਲਕੇ ਆ, ਉੱਥੇ ਦੇ ਕਾਰਜ ਜ਼ਰੂਰੀ ਆ ਸਾਨੂੰ, ਸਾਨੂੰ ਸੜਕਾਂ ਜ਼ਰੂਰੀ ਆ, ਸਾਨੂੰ ਸੀਵਰੇਜ ਜ਼ਰੂਰੀ ਆ, ਸਾਨੂੰ ਲੋਕਾਂ ਦੀ ਭਲਾਈ ਦੇ ਹਿੱਤ ਦੇ ਵਿੱਚ ਕੰਮ ਜ਼ਰੂਰੀ ਆ।
ਜਦੋਂ ਇਹਨਾਂ ਦੀ ਸਰਕਾਰ ਆਈ, ਇਹਨਾਂ ਨੂੰ ਤੁਗਲਕੀ ਫਰਮਾਨ ਜਾਰੀ ਹੋ ਗਿਆ ਪੰਜਾਬ ਸਰਕਾਰ ਵੱਲੋਂ ਵੀ ਕੰਮ ਨਹੀਂ ਕਰਨੇ, ਫੰਡ ਸੰਭਾਲਣੇ ਆ, ਲੋਕਾਂ ਨੂੰ ਕੋਈ ਸੇਵਾਵਾਂ ਨਹੀਂ ਦੇਣੀਆਂ।
ਦਾ ਕੰਮ ਨਹੀਂ ਸੀ, ਉਹ ਲੋਕਾਂ ਦਾ ਕੰਮ ਸੀ, ਮਹੱਲੇ ਦਾ ਕੰਮ ਸੀ।
jalandhar ਦੇ ਵਿੱਚ ਜਿਹੜਾ ਕਾਂਗਰਸ ਸੀਨੀਅਰ ਲੀਡਰਾਂ ਵੱਲੋਂ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਵਾ ਕਿ jalandhar ਦੇ ਵਿੱਚ ਜਿਹੜੀਆਂ ਟੁੱਟੀਆਂ ਸੜਕਾਂ ਹੋ ਗਈਆਂ, ਲਾਈਟਾਂ ਬੰਦ ਆ, ਉਹਦੇ ਨੂੰ ਲੈ ਕੇ ਜਿਹੜਾ jalandhar ਦੀ ਸੀਨੀਅਰ ਕਾਂਗਰਸੀ ਲੀਡਰਾਂ ਵੱਲੋਂ ਜਿਹੜਾ jalandhar ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ।
ਪਰ ਇਹਨਾਂ ਨੂੰ ਇਹ ਚੀਜ਼ਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਇਹਨਾਂ ਨੂੰ ਸਿਰਫ ਇਹ ਹੈ ਕਿ ਸਾਡੇ ਨੰਬਰ ਕਿੱਥੇ ਬਣਦੇ ਆ। ਇਹਨਾਂ ਨੂੰ ਇਹ ਚੀਜ਼ਾਂ ਨਾਲ ਲੈਣਾ ਦੇਣਾ ਹੈ। ਬਾਕੀ ਜਿਹੜਾ ਗੱਲ ਕਰੀਏ ਮਿਊਨਿਸਪਲ ਕਾਰਪੋਰੇਸ਼ਨ ਦੀ, ਜੋ ਕਿ ਮੌਜੂਦਾ ਚੱਲ ਰਹੀ ਹੈ, ਮੈਂ ਇੱਕੋ ਗੱਲ ਕਹੂੰਗੀ, ਦੁਰ ਫਿੱਟੇ ਮੂੰਹ ਤੁਹਾਡੇ।
ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਕਿਸ ਤਰ੍ਹਾਂ ਟੋਟਲੀ ਜਿਹੜੇ ਕਾਂਗਰਸ ਦੇ ਵਰਕਰ ਹੋ ਗਏ, ਸੀਨੀਅਰ ਲੀਡਰ ਹੋ ਗਏ, ਸਾਰੇ ਜਿਹੜੇ ਇੱਥੇ ਪਹੁੰਚੇ ਹੋਏ ਆ।
ਧੰਨਵਾਦ।
ਕਾਫੀ ਜਿਹੜਾ ਰੋਸ ਪ੍ਰਦਰਸ਼ਨ ਦੇਖਿਆ ਜਾ ਰਿਹਾ ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ। ਲਗਾਤਾਰ jalandhar ਦੇ ਵਿੱਚ ਜਿਹੜੇ ਪ੍ਰੋਟੈਸਟ ਜਿਹੜੇ ਕੀਤੇ ਜਾ ਰਹੇ ਆ, ਕਿਸ ਤਰ੍ਹਾਂ jalandhar ਦੇ ਵਿੱਚ ਜਿਹੜੇ ਰੋਡ ਟੁੱਟੇ ਹੋਏ ਆ, ਲਾਈਟਾਂ ਬੰਦ ਪਈਆਂ, ਉਸੇ ਨੂੰ ਲੈ ਕੇ ਅੱਜ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਵੱਲੋਂ jalandhar ਦੇ ਵਿੱਚ ਇੱਕ ਪ੍ਰੋਟੈਸਟ ਜਿਹੜਾ ਅੱਜ ਕੀਤਾ ਜਾ ਰਿਹਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਰਜਿੰਦਰ ਬੇਰੀ ਜੀ, ਸਾਡੇ ਨਾਰਥ ਹਲਕੇ ਤੋਂ ਐਮਐਲਏ ਸਾਹਿਬ ਬਾਬਾ ਹੈਨਰੀ ਜੀ।
ਬੇਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ jalandhar ਦਾ, ਇਸ ਟਾਈਮ ਬਹੁਤ ਹੀ ਮਾੜਾ ਹਾਲ ਜਿਹੜਾ ਹੋਇਆ, ਲਾਈਟਾਂ ਬੰਦ ਪਈਆਂ, ਸੜਕਾਂ ਟੁੱਟੀਆਂ ਹੋਈਆਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, jalandhar ਦੀ ਸਭ ਤੋਂ ਵਧੀਆ ਪ੍ਰਾਈਮ ਲੋਕੇਸ਼ਨ ਸੀ ਮਹਾਵੀਰ ਮਾਰਗ।
ਜੀ।
ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਕਿੰਨੇ ਮਾੜੇ ਹਾਲਾਤ ਨੇ ਉਸ ਰੋਡ ਦੇ। ਔਰ ਅੱਜ ਇੱਕ ਸਾਲ ਇਹਨਾਂ ਦੀ ਸਰਕਾਰ ਨੂੰ ਬਣਿਆ ਹੋਇਆ, ਇੱਕ ਸਾਲ ਹੋ ਗਿਆ ਉਸ ਸੜਕ ਨੂੰ। ਔਰ ਰਾਤ ਨੂੰ ਉੱਥੇ ਮੇਅਰ ਸਾਹਿਬ ਜਾਂਦੇ ਆ, ਇਹਨਾਂ ਦੇ ਵਰਕਰ ਸਾਹਿਬਾਨ ਜਾਂਦੇ ਆ ਵੀ 2 ਮਹੀਨਿਆਂ ਦੇ ਵਿੱਚ ਇਹ ਕੰਮ ਕੰਪਲੀਟ ਹੋ ਜਾਏਗਾ, ਲੇਕਿਨ ਅੱਜ ਤੇ ਬਹੁਤ ਮਹੀਨੇ ਹੋ ਗਏ ਇਹ ਕੰਮ ਕੰਪਲੀਟ ਨਹੀਂ ਹੋਇਆ। ਔਰ ਇਹ ਸਿਰਫ ਉਹੀ ਸੜਕ ਨਹੀਂ, ਜੇ ਸੀਵਰੇਜ ਦੀ ਗੱਲ ਕਰਦੇ ਆ, ਸੀਵਰੇਜ ਦੇ ਹਾਲਾਤ ਬਹੁਤ ਮਾੜੇ ਆ। ਸਲਮ ਏਰੀਆ ਦੇ ਵਿੱਚ ਸਾਰੀ ਜਗ੍ਹਾ ਸੀਵਰ ਬੰਦ ਹੈ। 50-50 ਲੱਖ, 40-40 ਲੱਖ ਦੇ ਐਸਟੀਮੇਟ ਬਣੀ ਜਾ ਰਹੇ ਆ ਸੁਪਰ ਸੈਂਕਸ਼ਨ ਮਸ਼ੀਨਾਂ ਦੇ, ਲੇਕਿਨ ਉੱਥੇ ਸਫਾਈ ਨਹੀਂ ਹੋ ਰਹੀ ਬਿਲਕੁਲ। ਸਿਰਫ ਤੇ ਸਿਰਫ ਜਾਲੀ ਐਸਟੀਮੇਟ ਹੀ ਬਣਾਏ ਜਾ ਰਹੇ। ਲਾਈਟਾਂ ਦੇ ਹਾਲਾਤ ਦੇਖ ਲਓ, ਹਰ ਜਗ੍ਹਾ ਤੇ ਲਾਈਟਾਂ ਜਿੱਥੇ ਜਿੱਥੇ ਚਾਹੀਦੀਆਂ। ਮੈਂ ਉਦਣ ਕਚਹਿਰੀ ਚੌਂਕ ਤੋਂ ਲੈ ਕੇ ਜਿੱਥੇ ਸਰਦਾਰ ਬੇਅੰਤ ਸਿੰਘ ਜੀ ਦਾ ਸਟੈਚੂ ਲੱਗਾ ਸਿਧਾਂਤ ਚੌਂਕ, BMC ਚੌਂਕ ਜਿਹਨੂੰ ਕਹਿੰਦੇ ਹੁੰਦੇ ਸੀਗੇ, ਉੱਥੋਂ ਤੱਕ ਗਿਆ, ਸਾਰੀਆਂ ਲਾਈਟਾਂ ਬੰਦ ਸੀ।
ਜੀ,
ਮੈਂ ਲੱਦੇਵਾਲੀ ਵਾਲੇ ਓਵਰ ਬ੍ਰਿਜ ਤੇ ਗਿਆ, ਜਿੱਥੇ 2-3 ਵਾਰੀ ਪ੍ਰਵਾਸੀਆਂ ਨੂੰ ਲੁੱਟਿਆ ਵੀ ਗਿਆ, ਉੱਥੇ ਦੀਆਂ ਸਾਰੀਆਂ ਲਾਈਟਾਂ ਬੰਦ ਸੀ।
ਜੀ,
ਔਰ ਅਸੀਂ ਤਾਂ ਇਹਨਾਂ ਨੂੰ ਰਿਕੁਐਸਟ ਕਰਕੇ ਥੱਕ ਚੁੱਕੇ ਹਾਂ ਕਿ ਸਿਰਫ ਸੋਸ਼ਲ ਮੀਡੀਆ ਤੇ ਕੰਮ ਨਾ ਕਰੋ, ਪ੍ਰੈਕਟੀਕਲੀ ਵੀ ਕੋਈ ਨਾ ਕੋਈ ਤੁਹਾਨੂੰ ਕੰਮ ਕਰਨਾ ਚਾਹੀਦਾ।
ਬੇਰੀ ਸਾਹਿਬ, ਮੇਅਰ ਸਾਹਿਬ ਤਾਂ ਕਹਿ ਰਹੇ ਸਿਰਫ jalandhar 'ਚ ਦੋ ਹੀ ਸੜਕਾਂ ਟੁੱਟੀਆਂ ਹੋਈਆਂ, ਗੁਰੂ ਰਵਿਦਾਸ ਚੌਂਕ ਵਾਲੀ ਤੇ ਇੱਕ ਡਾਕਟਰ BR Ambedkar ਵਾਲੀ, ਬਾਕੀ ਸੜਕਾਂ ਅਸੀਂ ਬਣਾਤੀਆਂ ਸਾਰੀਆਂ।
ਦੇਖੋ, ਝੂਠ ਕਹਿਣਾ ਜਾਂ ਮੌਕੇ ਤੇ ਚੱਲ ਕੇ ਦੇਖਣਾ, ਅਸੀਂ ਇਹਨਾਂ ਨੂੰ ਸੜਕਾਂ ਦਿਖਾਉਂਦੇ ਆ ਵੀ ਸੜਕਾਂ ਦੇ ਕੀ ਕੀ ਹਾਲਾਤ ਨੇ। ਹੁਣੇ ਥੋੜੀ ਦੇਰ ਪਹਿਲਾਂ ਬਾਬਾ ਜੀ ਦੱਸ ਕੇ ਗਏ ਆ ਜੰਡੂ ਸਿੰਘੇ ਵਾਲੀ ਰੋਡ, ਲੰਮਾ ਪਿੰਡ ਤੋਂ ਜੰਡੂ ਸਿੰਘੇ ਵਾਲੀ ਰੋਡ ਦੇ ਹਾਲਾਤ ਦੇਖ ਲਓ, ਇੱਕ ਸਾਲ ਇਹਨਾਂ ਦੀ ਸਰਕਾਰ ਨੂੰ ਬਣਿਆ ਵੀ ਹੋ ਗਿਆ ਉਹਦੇ ਹਾਲਾਤ ਦੇਖ ਲਈਏ।
ਜੀ, ਜੀ।
ਕੋਈ ਵੀ ਸੜਕ ਦੇਖ ਲਓ, ਭਗਤ ਸਿੰਘ ਚੌਕ ਦੇ ਨਾਲ ਸੜਕ ਅੰਦਰ ਨੂੰ ਜਾਂਦੀ ਵੀ, ਉਹਦੇ ਹਾਲਾਤ ਦੇਖ ਲਓ। ਲਾਡੋ ਵਾਲੀ ਰੋਡ ਤੋਂ ਜਦੋਂ ਅਸੀਂ ਫਾਟਕ ਤੋਂ ਅੰਦਰ ਨੂੰ ਜਾਂਦੇ ਆ ਜੀ, ਉਹ ਗੁਰੂ ਨਾਨਕਪੁਰੇ ਵਾਲੀ ਰੋਡ, ਉਸ ਦੇ ਹਾਲਾਤ ਦੇਖ ਲਓ। ਹਰ ਜਿਹੜੀ ਸੜਕ ਹੈ ਬਿਲਕੁਲ ਖਰਾਬ ਹੋ ਚੁੱਕੀ।
ਦੇਖੋ, ਇਹ ਲਗਭਗ 1 ਸਾਲ ਪਹਿਲਾਂ jalandhar ਦੇ ਲੋਕਾਂ ਨੇ ਹਾਊਸ ਗਠਿਤ ਕੀਤਾ ਕਾਰਪੋਰੇਸ਼ਨ ਦਾ, ਤੇ ਤਾਰੀਖ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਸੰਨ 91 ਤੋਂ ਕਾਰਪੋਰੇਸ਼ਨ ਦਾ ਗਠਨ ਹੋਇਆ, ਉਹ ਤੋਂ ਪਹਿਲਾਂ ਕਮੇਟੀ ਸੀ, ਕਿ ਇਹ ਜਿਹੜਾ ਹਾਊਸ ਹੈ ਇਹ ਮਾਈਨੋਰਿਟੀ ਦੇ ਵਿੱਚ ਹੈ, ਇਹਨਾਂ ਨੂੰ ਪੂਰਨ ਬਹੁਮਤ ਨਹੀਂ ਮਿਲੀ। ਵੈਸੇ ਤਾਂ ਮੌਲਿਕ ਜ਼ਿੰਮੇਵਾਰੀ ਬਣਦੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਿ ਉਹ ਇਹ ਚੇਅਰ ਨੂੰ ਨਾ ਆਪਣੇ ਆਪ ਤੇ ਲੈ ਕੇ ਆਉਂਦੇ, ਜ਼ਿੰਮੇਵਾਰੀ ਕਿਸੇ ਹੋਰ ਨੂੰ ਦਿੰਦੇ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਮੁੱਢੋਂ ਨਕਾਰਤਾ ਸੀਗਾ। ਬਟ ਆਪੋਜੀਸ਼ਨ ਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਕਿ ਉਹ ਸਰਕਾਰ ਨੂੰ ਆਈਨਾ ਦਿਖਾਵੇ, ਜਿਹੜੇ ਲੋਕਾਂ ਦੀ ਮੁਸ਼ਕਲਾਤਾਂ ਹੈਗੀਆਂ ਉਹਦੇ ਨਾਲ ਉਹਨਾਂ ਨੂੰ ਉਜਾਗਰ ਕਰੇ ਉਹਨਾਂ ਨੂੰ। ਸੋ ਲਗਾਤਾਰ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਡਿਸਟ੍ਰਿਕਟ ਪ੍ਰਧਾਨ ਸ਼੍ਰੀ ਰਜਿੰਦਰ ਬੇਰੀ ਜੀ ਦੇ ਸਰਪ੍ਰਸਤੀ ਦੇ ਥੱਲੇ ਅਸੀਂ ਇਹ ਚੌਥਾ ਧਰਨਾ ਦੇ ਰਹੇ ਹਾਂ। ਭਾਵੇਂ ਉਹ ਸੜਕਾਂ ਦੇ ਹਾਲਾਤ ਹੋਣ, ਭਾਵੇਂ ਉਹ ਸੀਵਰੇਜ ਦੇ ਹੋਣ, ਸਟਰੀਟ ਲਾਈਟ ਦੇ ਹੋਣ, ਭਾਵੇਂ ਉਹ ਟ੍ਰੈਫਿਕ ਲਾਈਟਸ ਦੇ ਹੋਣ, ਗੰਦਗੀ ਦੇ ਹੋਵੇ, ਲਾਅ ਐਂਡ ਆਰਡਰ ਦਾ ਹੋਵੇ, ਕਾਰਪੋਰੇਸ਼ਨ ਨੂੰ ਚਲਾਉਣਾ, ਤੇ ਜਿਹੜੇ ਮੇਅਰ ਸਾਹਿਬ ਦੇ ਕੋਲੀਗਸ ਨੇ, ਜਿਹੜੇ ਕੌਂਸਲ ਸਾਹਿਬ ਲੋਕਾਂ ਨੇ ਚੁਣ ਕੇ ਭੇਜੇ ਆ, ਭਾਵੇਂ ਉਹ ਕਿਸੇ ਵੀ ਪਾਰਟੀ ਤੋਂ ਹੈ, ਨਹੀਂ ਤਾਂ ਅਸੀਂ ਇਹ ਜਿਹੜੀ ਕਨਸਟੀਟਿਊਸ਼ਨ ਹੈ ਇਹਦੇ ਵਿੱਚ ਬਰਾਬਰ ਦਾ ਹੱਕ ਦਿੱਤਾ ਹੈ, ਨਹੀਂ ਤਾਂ ਇਲੈਕਸ਼ਨ ਕਰਾਉਣ ਦੀ ਲੋੜ ਹੀ ਹੈ, ਨੋਮੀਨੇਟ ਕੀਤਾ ਜਾ ਸਕਦਾ ਹੈਗਾ। ਤੇ ਅਗਰ ਉਹ ਲੋਕਾਂ ਨੇ ਆਪਣੇ ਚਹੇਤਿਆਂ ਨੂੰ ਚੁਣ ਕੇ ਭੇਜਿਆ ਹੈਗਾ ਤੇ ਜ਼ਿੰਮੇਵਾਰੀ ਮੇਅਰ ਸਾਹਿਬ ਦੀ ਬਣਦੀ ਕਿ ਉਹਨਾਂ ਦੀ ਇੱਜ਼ਤ ਬਣਾਵੇ। ਲੇਕਿਨ ਇਹ ਪਹਿਲੀ ਵਾਰੀ ਜਿਹੜਾ ਕਹਿੰਦੇ ਕਿ ਕਦੇ ਵੀ 75 ਸਾਲਾਂ 'ਚ ਨਹੀਂ ਹੋਇਆ, ਇਹ ਕਦੇ ਵੀ 75 ਸਾਲਾਂ 'ਚ ਨਹੀਂ ਹੋਇਆ ਕਿ ਹਾਰੇ ਹੋਏ ਲੋਕਾਂ ਦਾ ਪੱਥਰ ਲੱਗਦਾ ਹੋਵੇ, ਜਿਨ੍ਹਾਂ ਨੇ ਟੈਂਡਰ ਪਾਸ ਕੀਤੇ ਹੋਣ, ਕਰਾਏ ਹੋਣ, ਜਿਨ੍ਹਾਂ ਨੇ ਐਸਟੀਮੇਟ ਬਣਾਏ ਹੋਣ, ਉਹ ਨੁਮਾਇੰਦਿਆਂ ਦਾ ਨਾਮ ਉਸ ਪੱਥਰ ਤੇ ਨਾ ਹੋਵੇ। ਕਈ ਵਾਰੀ ਗੱਲ ਕਰਨ ਦੇ ਬਾਵਜੂਦ ਵੀ ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਤੇ ਡੀਸੀ ਸਾਹਿਬ ਉਹ ਇਹ ਹੱਥ ਪੱਲਾ ਝਾੜ ਲੈਂਦੇ ਕਿ ਇਹ ਸਾਡੇ ਇਖਤਿਆਰ ਦੇ ਵਿੱਚ ਨਹੀਂ ਹੈ, ਇਹ ਗਵਰਨਮੈਂਟ ਦੇ ਇਖਤਿਆਰ ਨਹੀਂ ਹੈ। ਸੋ ਜਿਹੜੇ ਜਿਹੜੇ ਜਗ੍ਹਾ ਦੇ ਉੱਤੇ ਹਾਰੇ ਹੋਏ ਨੁਮਾਇੰਦਿਆਂ ਦਾ ਨਾਮ ਪੱਥਰ ਦੇ ਉੱਤੇ ਹੋਏਗਾ, ਕੱਲ ਤੋਂ ਅਸੀਂ ਲੜੀਵਾਰ ਉਹਨੂੰ ਢਾਹ ਦਾਂਗੇ। ਸਭ ਤੋਂ ਪਹਿਲਾਂ ਅਸੀਂ ਰੇਰੂ ਪਿੰਡ ਦੇ ਵਿੱਚ ਜਿਹੜਾ ਪੱਥਰ ਲੱਗਾ ਹੈਗਾ ਅਸੀਂ ਉਹਨੂੰ ਢਾਵਾਂਗੇ, ਉਹ ਤੋਂ ਬਾਅਦ ਜਿੱਥੇ ਜਿੱਥੇ ਲੱਗਾ ਹੈਗਾ ਉਹਨੂੰ ਅਸੀਂ ਢਾਹ ਦਾਂਗੇ।
ਸ਼ਹਿਰੀ ਚੱਡਾ ਜੀ ਮੌਜੂਦ ਨੇ ਸਾਡੇ ਨਾਲ। ਸ਼ਹਿਰੀ ਚੱਡਾ ਜੀ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਮਾਮਲਾ ਕੀ ਸਾਰਾ?
ਪ੍ਰੋਟੈਸਟ ਕੀਤਾ ਗਿਆ ਕਿ jalandhar ਸ਼ਹਿਰ ਦੀ ਜਿਹੜੀ ਕਾਰਪੋਰੇਸ਼ਨ ਆ ਸਾਡੀ, ਇਸ ਤੋਂ ਜ਼ਿਆਦਾ ਨਲਾਇਕ, ਇਸ ਤੋਂ ਮਾੜੀ ਕਾਰਗੁਜ਼ਾਰੀ ਵਾਲੀ ਕਦੀ ਕੋਈ ਪਾਰਟੀ ਹੋਈ ਨਹੀਂ। ਔਰ ਇੰਨਾ ਮੰਦਾ ਹਾਲਾਤ ਹੈ ਸ਼ਹਿਰ ਦਾ, ਸਟਰੀਟ ਲਾਈਟ 60 ਤੋਂ 70 ਸਟਰੀਟ ਪਰਸੈਂਟ।
60 ਤੋਂ 70% ਸਟਰੀਟ ਲਾਈਟਾਂ ਸ਼ਹਿਰ ਦੀਆਂ ਬੰਦ ਪਈਆਂ ਔਰ ਪਾਣੀ ਗੰਦਾ ਆ ਰਿਹਾ ਲੋਕਾਂ ਨੂੰ।
ਤੇ ਉਹਨਾਂ ਦੇ ਥੱਲੇ ਕੰਮ ਕਰ ਰਿਹਾ ਪ੍ਰਸ਼ਾਸਨ, ਐਸਡੀਓ, ਜੇਈ, ਐਸਡੀਐਮ, ਐਸਸੀ ਸਾਹਿਬ ਜਿੰਨੇ ਵੀ ਹੈਗੇ ਇੱਥੇ ਮੁਲਾਜ਼ਮ, ਇਹ ਕੱਲਾ ਕੱਲਾ ਬੰਦਾ ਇਹਨਾਂ ਦਾ ਸਿਪਾਹੀ ਬਣ ਕੇ ਕੰਮ ਕਰ ਰਿਹਾ।
ਔਰ ਸਭ ਤੋਂ ਵੱਡੀ ਗੱਲ, ਜਿਹੜਾ ਸੀਵਰ ਬੰਦ ਪਏ ਆ ਔਰ ਇਹਨਾਂ ਨਾਲ ਗਿੱਟੇ ਗਿੱਟੇ ਪਾਣੀ ਆ। ਪੀਰ ਬੋਤਲ ਮੈਚ ਅਸੀਂ 4 ਮਹੀਨੇ ਹੋ ਗਏ ਇਹਨਾਂ ਨੂੰ ਕਹਿ ਰਹੇ ਆ ਕਿ ਸੁਪਰ ਸੈਕਸ਼ਨ ਲਾਓ।
ਜੇ ਮੈਂ ਆਪਣੇ ਵਾਰਡ ਦੀ ਗੱਲ ਕਰਾਂ ਤੇ ਮੇਰਾ ਫੋਨ ਨਾ ਤਾਂ ਐਸਡੀਓ ਚੱਕਦਾ, ਨਾ ਉਹਨਾਂ ਦਾ ਸੁਪਰਵਾਈਜ਼ਰ, ਨਾ ਉਹਨਾਂ ਦਾ ਸੀਵਰਮੈਨ, ਕਿਉਂਕਿ ਸਾਡੇ ਨਾਰਥ ਵਿਧਾਨ ਸਭਾ ਜਿਹੜਾ ਹਲਕਾ ਹੈ, ਔਰ ਸਾਰਿਆਂ ਨੂੰ ਪਤਾ ਹੈ ਕਿ ਉੱਥੇ ਕੰਮ ਕਰਾਉਣ ਤੋਂ ਜ਼ਿਆਦਾ ਕੰਮ ਰੋਕਣ ਦੇ ਵਿੱਚ ਮਸ਼ਹੂਰ ਹੋ ਰਿਹਾ।
ਉੱਥੇ ਸਭ ਤੋਂ ਵੱਡੇ ਵਪਾਰੀ ਰਹਿੰਦੇ ਆ ਪੀਰ ਬੋਤਲ ਮੈਚ ਔਰ ਜਿੰਨਾ ਵਪਾਰ ਚੱਲਦਾ, ਪਰ ਇੰਨਾ ਮੰਦਾ ਹਾਲਾਤ ਹੁੰਦਾ, ਗਿੱਟੇ ਗਿੱਟੇ ਗੋਡੇ ਗੋਡੇ ਪਾਣੀ ਆ। ਮੈਂ ਤੁਹਾਨੂੰ ਵੀਡੀਓ ਵੀ ਦਿਖਾ ਦਾਂਗਾ, ਮੇਰੇ ਕੋਲ ਵੀਡੀਓ ਵੀ ਆ ਉਹਦੀ। ਇੰਨਾ ਮੰਦਾ ਹਾਲਾਤ ਹੋ ਚੁੱਕਾ। ਔਰ ਅੱਜ ਜਿਹੜੀਆਂ ਇਹ ਸੜਕਾਂ ਪਾਈਆਂ ਜਾ ਰਹੀਆਂ, ਦੇਖੋ ਇਹਦੀ ਬਜਰੀ ਵੀ ਨਿਕਲ ਗਈ, 15 ਦਿਨਾਂ 'ਚ ਸੜਕਾਂ ਦੀ ਬਜਰੀ ਨਿਕਲ ਗਈ।
ਜਿਹੜੇ ਕਾਰਪੋਰੇਸ਼ਨ ਦੇ ਟੈਂਡਰ ਲੱਗੇ ਆ, ਉਹਨਾਂ ਦਾ ਕੰਮ ਜੇ ਕਾਰਪੋਰੇਸ਼ਨ ਦਾ ਕੋਈ ਨੁਮਾਇੰਦਾ ਕਰਨ ਆ ਜਾਂਦਾ ਤੇ ਸਭ ਤੋਂ ਪਹਿਲਾਂ ਜਿਹੜਾ ਕਾਲ ਠੇਕੇਦਾਰ ਨੂੰ ਆਉਂਦਾ ਵੀ ਆਪਣੀ ਮਸ਼ੀਨ ਚੱਕ ਕੇ ਇੱਥੋਂ ਲੈ ਕੇ ਸਾਈਡ ਤੇ ਹੋ ਜਾ, ਨਹੀਂ ਤਾਂ ਤੇਰੇ ਟੈਂਡਰ ਕੈਂਸਲ ਕਰ ਦਿਆਂਗੇ।
ਔਰ ਸੜਕਾਂ ਕੋਈ ਖੁਰਚੀ ਨਹੀਂ, ਕੋਈ ਸਫਾਈ ਨਹੀਂ ਕੀਤੀ, ਸੜਕ ਉੱਪਰ ਸੜਕ ਪਾਤੀ। ਉਹ ਜਿਹੜੇ ਸਾਡੇ ਸੀਵਰ ਦੇ ਢੱਕਣ ਸੀ, ਉਹ ਵੀ ਥੱਲੇ ਲੁੱਕ ਗਿਆ। ਔਰ ਕੱਲ੍ਹ ਨੂੰ ਜੇ jalandhar ਸ਼ਹਿਰ 'ਚ ਜਦੋਂ ਬਰਸਾਤਾਂ ਹੋਣੀਆਂ, ਸਾਨੂੰ ਇੰਨੀ ਦਿੱਕਤ ਆਣੀ ਹੈ, ਸੀਵਰ ਦੇ ਢੱਕਣ ਤੱਕ ਨਹੀਂ ਲੱਭਣੇ ਸਾਨੂੰ।
ਜਿਹੜੇ ਐਸਟੀਮੇਟ ਅਸੀਂ ਮੇਨਟੇਨੈਂਸ ਤੇ ਲਾਏ ਆ, ਉਹਨੂੰ ਠੇਕੇਦਾਰ ਨੂੰ ਫੋਨ ਆਉਂਦੇ ਆ ਕਿ ਤੇਰਾ ਠੇਕਾ ਕੈਂਸਲ ਕਰ ਦਿਆਂਗੇ ਜੇ ਤੂੰ ਕਿਸੇ ਵਿਰੋਧੀ ਕਾਂਗਰਸ ਪਾਰਟੀ ਦੇ ਕੌਂਸਲਰ ਦਾ ਕੰਮ ਕੀਤਾ ਤੇ ਤੇਰੇ ਸਾਰੇ ਜਿਹੜੇ ਟੈਂਡਰ ਰੱਦ ਕਰਤੇ ਜਾਣਗੇ।
ਇਹ ਤੇ ਸਿਰਫ ਤੇ ਸਿਰਫ ਇੱਕ ਆਪਣੀ ਆਪਣੀ ਲੀਡਰੀ ਲਸ਼ਕਾਉਣ ਵਾਸਤੇ ਧੱਕੇ ਨਾਲ ਕੰਮ ਕਰਾਈ ਜਾ ਰਹੇ, ਪਰ ਉਹ ਕੰਮ ਉਹ ਜਿਹੜੇ ਲੋਕਾਂ ਦੇ ਵਾਸਤੇ ਕਿਸੇ ਕੰਮ ਤੇ ਆਣ। ਅੱਜ ਚੌਕ, ਸਾਰੇ ਚੌਕ ਨਵੇਂ ਬਣਦੇ ਵੇ, ਪਰ ਤੁਸੀਂ ਥੱਲੇ ਦੇਖੋ ਚੌਕ, ਆਹ ਚੌਕ ਦੇਖੋ ਤੁਹਾਡੇ ਕੋਲ ਹੈ।
ਇਹਦਾ ਨੁਕਸਾਨ ਜੇ ਕਿਸੇ ਨੂੰ ਹੋ ਰਿਹਾ ਹੈ ਇੱਥੇ ਬੈਠੇ ਜਿੰਨੇ ਵੀ ਲੋਕ ਨਾਰਥ ਕਾਂਸਟੀਚੁਐਂਸੀ ਤੋਂ, ਸੈਂਟਰ ਤੋਂ, ਚਾਹੇ ਕੈਂਟ ਤੋਂ, ਜਿੰਨੇ ਵੀ ਕਾਰਪੋਰੇਸ਼ਨ ਦੇ ਅੰਦਰ ਆਉਂਦੇ ਏਰੀਏ, ਉਹਨਾਂ ਨੂੰ ਨੁਕਸਾਨ ਹੋ ਰਿਹਾ ਹੈ।
ਆਹ ਚੌਕ ਦੇ ਥੱਲੇ ਕੁਝ ਨਹੀਂ ਕੀਤਾ, ਉੱਪਰ ਹੀ ਟਾਈਲਾਂ ਲਾ ਕੇ ਜਦੋਂ ਲਸ਼ਕਾਤਾ, ਇਹਦੇ ਚ ਕਰੋੜਾਂ ਅਰਬਾਂ ਦੇ ਘਪਲੇ ਹੋ ਰਹੇ ਆ ਔਰ ਇਹ ਟਾਈਮ ਆਉਣ ਦੇ ਦੀ ਜਾਂਚ ਕਰਾਈ ਜਾਓ।
ਔਰ ਮੈਂ ਬੇਨਤੀ ਕਰਦਾ ਕਿ ਜਦੋਂ ਵੀ
ਤੁਸੀਂ ਇਹ ਚੌਂਕਾਂ ਦੀ ਗੱਲ ਕੀਤੀ ਹੈ, ਸਾਰੇ ਜਿਹੜੇ ਵਪਾਰੀ ਕਰਵਾ ਰਹੇ ਕੰਮ, ਤੇ ਕਾਰਪੋਰੇਸ਼ਨ ਕੀ ਕਰ ਰਹੀ ਹੈ ਇਸ ਟਾਈਮ ਫਿਰ?
ਵਿਧਾਨ ਸਭਾ ਪੰਜਾਬ ਦੇ ਵਿੱਚ ਕੋਈ ਹਾਰੀ ਹੈ, ਉਹਦਾ ਮੁੱਢ ਜਿਹੜਾ ਬਣਦੀ ਆ, ਉਹ ਕਾਰਪੋਰੇਸ਼ਨ ਬਣਦੀ ਹੈ।
ਇਹ ਤੇ ਸ਼ਹਿਰ ਦੇ ਜਿਹੜੇ ਵਪਾਰੀ ਨਾ, ਉਹਨਾਂ ਨੂੰ ਇੱਕ ਇੱਕ ਚੌਕ ਦਿੱਤਾ ਗਿਆ ਵਾ, ਪਰ ਕਾਰਪੋਰੇਸ਼ਨ ਦੀ ਆਪਣੀ ਕਾਰਗੁਜ਼ਾਰੀ ਫੇਲ ਆ।
ਔਰ ਸਾਡੇ jalandhar ਦੇ 9 ਹਲਕੇ ਆ।
ਉਹ ਜਦੋਂ ਇਹਨਾਂ ਦੀ ਸਰਕਾਰ ਆਈ, ਇਹਨਾਂ ਨੂੰ ਤੁਗਲਕੀ ਫਰਮਾਨ ਜਾਰੀ ਹੋ ਗਿਆ ਪੰਜਾਬ ਸਰਕਾਰ ਵੱਲੋਂ ਵੀ ਕੰਮ ਨਹੀਂ ਕਰਨੇ, ਫੰਡ ਸੰਭਾਲਣੇ ਆ, ਲੋਕਾਂ ਨੂੰ ਕੋਈ ਸੇਵਾਵਾਂ ਨਹੀਂ ਦੇਣੀਆਂ, ਜਿਹੜੇ ਕੰਮ ਪਾਸ ਹੋਏ ਆ ਬੰਦ ਕਰ ਦਿਓ, ਨਹੀਂ ਕਰਨੇ।
ਮੇਨ ਮੁੱਦੇ ਹੈਗੇ ਆ ਸਾਡੇ, ਜਿਹੜਾ ਜੀਵਨ ਸਾਡਾ ਚੱਲ ਰਿਹਾ, ਸਾਡੇ ਸੈਂਟਰ ਹਲਕਾ, ਨੋਰਥ ਹਲਕਾ, ਜਿਹੜੇ ਸਾਡੇ ਹਲਕੇ ਆ, ਉੱਥੇ ਦੇ ਕਾਰਜ ਜ਼ਰੂਰੀ ਆ ਸਾਨੂੰ, ਸਾਨੂੰ ਸੜਕਾਂ ਜ਼ਰੂਰੀ ਆ, ਸਾਨੂੰ ਸੀਵਰੇਜ ਜ਼ਰੂਰੀ ਆ, ਸਾਨੂੰ ਲੋਕਾਂ ਦੀ ਭਲਾਈ ਦੇ ਹਿੱਤ ਦੇ ਵਿੱਚ ਕੰਮ ਜ਼ਰੂਰੀ ਆ। ਸਰਕਾਰਾਂ ਨੂੰ ਅਸੀਂ ਤਾਂ ਹੀ ਜਗਾਉਣ ਵਾਸਤੇ ਇਹ ਚੀਜ਼ਾਂ ਕਰੀਦੀਆਂ ਕਿ ਸ਼ਾਇਦ ਇਹ ਧਰਨੇ ਲਾਉਣ ਨਾਲ ਸਰਕਾਰਾਂ ਜਾਗੇ ਔਰ ਸਾਡੇ ਹਲਕੇ ਦਾ ਵਿਕਾਸ ਹੋ ਸਕੇ।
ਇਦਾਂ ਹੀ ਇਹਨਾਂ ਦੇ ਜਿਮਨੀ ਚੋਣਾਂ ਹੋਈਆਂ, ਇਹਨਾਂ ਦੇ ਮੰਤਰੀ ਸੰਤਰੀ ਆ ਗਏ, ਕਾਰਪੋਰੇਸ਼ਨ ਦੇ ਕਮਿਸ਼ਨਰ ਹੋਏ, ਇਹਨਾਂ ਦੀ ਨਗਰ ਨਿਗਮ ਬਣ ਗਈ।
ਮੈਂ ਸੈਂਟਰ ਹਲਕੇ ਦੇ ਵਿੱਚ ਇਸ ਟਾਈਮ ਜੋ ਹਾਲਾਤ ਸੈਂਟਰ ਹਲਕੇ ਦੇ ਬਣੇ ਹੋਏ ਆ, ਉਹ ਤੁਸੀਂ ਸੋਚ ਵੀ ਨਹੀਂ ਸਕਦੇ। ਉਧਰ ਦੇ ਲੋਕ ਕਿੰਨੇ ਪਰੇਸ਼ਾਨ ਹੋਏ ਪਏ ਆ।
ਉਹੀ ਜਿਹੜੇ ਸਾਡੇ ਕਾਂਗਰਸੀਆਂ ਦੇ ਕੰਮ ਪਾਸ ਹੋਏ ਸੀ, ਉਹੀ ਇਹਨਾਂ ਨੇ ਆਪਣੇ ਬੰਦਿਆਂ ਦੇ ਕੋਲੋਂ ਉਦਘਾਟਨ ਕਰਾਏ।
ਚੁਗਿੱਟੀ ਚੌਂਕ ਫਲਾਈਓਵਰ ਦੀ ਹਰ ਰੋਜ਼ ਦਿੱਕਤ ਸਵੇਰੇ ਸ਼ਾਮ ਰਹਿੰਦੀ ਆ। ਉਹ ਦਿੱਕਤ ਕਿਹਨੇ ਦੂਰ ਕਰਨੀ ਆ? ਮੌਜੂਦਾ ਸਰਕਾਰ ਨੇ ਕਰਨੀ ਆ, ਪ੍ਰਸ਼ਾਸਨ ਨੇ ਕਰਨੀ ਆ। ਫਿਰ ਚੁਗਿੱਟੀ ਚੌਂਕ ਤੋਂ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਜਾਈਦਾ ਆ, ਉਹ ਯੂਨੀਵਰਸਿਟੀ ਤੱਕ ਜਾਂਦੇ ਜਾਂਦੇ ਤੁਹਾਡਾ ਮੂੰਹ ਸਿਰ ਇੱਕੋ ਜਿਹਾ ਹੋ ਜਾਂਦਾ।
ਉਦਘਾਟਨ ਕਰਾ ਕੇ ਕੰਮ ਹਾਲੇ ਤੱਕ ਵੀ ਇਨਕੰਪਲੀਟ ਪਏ ਆ।
ਕਿਉਂ? ਕਿਉਂਕਿ ਤੇ ਮਿੱਟੀ ਬਹੁਤ ਆ, ਰੋਡ ਸਾਰੇ ਟੁੱਟੇ ਪਏ ਆ। ਅਸੀਂ ਇਹ ਮੇਨ ਮੁੱਦੇ ਜਿਹੜੇ ਹੈਗੇ ਆ, ਇਹਨਾਂ ਤੇ ਗੱਲਾਂ ਕਰਾਂਗੇ ਔਰ ਇਸ ਕਰਕੇ ਅਸੀਂ ਅੱਜ ਸਹਿਯੋਗ ਕੀਤਾ ਇਹਨਾਂ ਨਾਲ, ਕਿਉਂਕਿ ਸਾਨੂੰ ਸਾਡੇ ਏਰੀਏ ਦਾ, ਸਾਡੇ ਆਪਣੇ ਵਾਰਡਾਂ ਦਾ ਸਾਨੂੰ ਵਿਕਾਸ ਚਾਹੀਦਾ ਆ, ਜੋ ਕਿ ਹੋ ਨਹੀਂ ਰਿਹਾ।
ਜੇ ਕਿਤੇ ਸੀਵਰੇਜ ਦਾ ਸ਼ਹਿਨਸ਼ਾਹ ਪੈਲਸ ਦੇ ਨਾਲ ਮੈਂ ਜਦੋਂ ਸੀਨੀਅਰ ਡਿਪਟੀ ਮੇਅਰ ਸੀ, ਲੋਕਾਂ ਨੇ ਮੇਰੇ ਕੋਲ ਡੈਪੂਟੇਸ਼ਨ ਆਇਆ ਕਿ ਇੱਥੇ ਬਹੁਤ ਪ੍ਰੋਬਲਮ ਹੈ, ਇਹ ਭਗਤ ਸਿੰਘ ਚੌਕ।
ਅਗਰ ਇਹ ਆਉਣ ਵਾਲੇ ਸਮੇਂ 'ਚ ਇਦਾਂ ਹੀ ਰਹੇਗਾ ਤਾਂ ਵੱਡੇ ਪੱਧਰ ਤੇ ਫਿਰ ਲੋਕਾਂ ਨਾਲ ਬੈਠ ਕੇ ਧਰਨੇ ਲਾਵਾਂਗੇ।